ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ Ludhiana ਦੇ ਚੰਡੀਗੜ੍ਹ ਰੋਡ ਮੁੰਡੀਆਂ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਹੈ ਜਿਹੜਾ ਇੱਕ Volleyball tournament ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਜਸਵੰਤ ਸਿੰਘ ਛਾਪਾ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਡੀਆ ਨਾਲ ਗੱਲਬਾਤ ਕੀਤੀ ਅਤੇ ਦੱਸਿਆ ਕਿ ਟੂਰਨਾਮੈਂਟ ਵਿੱਚ ਲਗਭਗ 150 ਦੇ ਕਰੀਬ ਟੀਮਾਂ ਭਾਗ ਲੈਣਗੀਆਂ ਤੇ ਇਸ ਤੋਂ ਬਾਅਦ ਹਿਮਾਚਲ ਦੇ ਨੈਸ਼ਨਲ ਟੂਰਨਾਮੈਂਟ ਹੈ ਜਿਹੜਾ ਕਰਵਾਇਆ ਜਾਵੇਗਾ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ ਜਿਹੜਾ ਸਾਡਾ ਡਾਕਟਰ SP Singh Oberoi ਦੀ ਅਗਵਾਈ ਦੇ ਵਿੱਚ ਚੱਲਦਾ ਪਿਆ, ਤੇ ਸਾਡੀ ਇਹੀ ਆ ਵੀ ਹਮੇਸ਼ਾ ਜਿੱਥੇ ਵੀ ਕੋਈ ਜਿਵੇਂ ਸਾਨੂੰ ਦਿਨੇਸ਼ ਜੀ ਨੇ, SP ਸਾਹਿਬ ਨੇ ਅਪਰੋਚ ਕਰੀ, ਕਿਤੇ ਟਰੈਕ ਸੂਟ ਦੀ ਲੋੜ ਆ, ਕਿਤੇ ਹੋਰ ਲੋੜ ਆ, ਜਿਸ ਟਾਈਮ ਜੋ ਚਾਹੁੰਦੇ ਆ ਇਹਨਾਂ ਨੂੰ ਅਸੀਂ ਹਾਜ਼ਰ ਕਰਦੇ ਹਾਂ। ਔਰ ਸਾਡੇ ਟਰਸਟ ਵੱਲੋਂ ਇਹੀ ਹੈ ਵੀ ਬੱਚੇ ਜਿਹੜੇ ਆ ਖੇਡਾਂ ਵੱਲ ਨੂੰ ਜਾਣ ਤੇ ਨਸ਼ਿਆਂ ਦਾ ਜਿਹੜਾ ਰੁਝਾਨ ਆ ਖੇਡਾਂ ਵੱਲ ਜਾਣਗੇ ਤੇ ਘਟੂਗਾ ਤੇ ਦੇਸ਼ ਦੀ ਸੇਵਾ ਕਰਨਗੇ।
ਰੌਕ ਬਾਲ ਚੈਂਪੀਅਨਸ਼ਿਪ ਦੇ ਜਿਹੜੇ ਪ੍ਰਧਾਨ ਨੇ ਦਿਨੇਸ਼ ਜੀ ਤੇ SP Dhami ਜੀ ਨੂੰ, ਇਹਨਾਂ ਨੂੰ ਵਧਾਈ ਦਿੰਦੀ ਆ ਕਿ ਇਹ ਔਰ ਬੱਚਿਆਂ ਨੂੰ ਇੰਨਾ ਹੌਸਲਾ ਦਿੱਤਾ, ਇਸ ਮੁਕਾਮ ਤੱਕ ਲੈ ਕੇ ਆਏ ਨੇ ਔਰ ਇਹ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਲਈ। ਤੇ ਬਾਕੀ ਇਹ ਜਿਹੜਾ ਸਟੇਟ ਲੈਵਲ ਤੇ ਟੂਰਨਾਮੈਂਟ ਹੋ ਰਿਹਾ ਹੈ ਤੇ ਅਗਲੇ ਮਹੀਨੇ ਜੂਨ ਦੇ ਵਿੱਚ 27, 28 ਜੂਨ ਨੂੰ ਹਿਮਾਚਲ ਦੇ ਵਿੱਚ ਹੋਣ ਜਾ ਰਿਹਾ ਤੇ ਇੱਥੇ 11 ਤੇ 12 ਮਈ ਨੂੰ ਕਰਵਾਇਆ ਗਿਆ ਹੈ।
ਹਾਂ, ਟੂਰਨਾਮੈਂਟ ਹੋ ਰਿਹਾ, ਹਾਂਜੀ। ਅਗਲੇ ਮਹੀਨੇ ਜੂਨ 'ਚ ਹਿਮਾਚਲ 'ਚ। 27, 28। ਨੈਸ਼ਨਲ ਹੋ ਰਹੀ ਆ।
ਸਾਰੀ ਸਟੇਟ ਤੋਂ ਇੱਥੇ ਬੱਚੇ ਆਏ ਨੇ, 150, 200 ਬੱਚੇ ਇੱਥੇ ਆਏ ਹਨ। ਠੀਕ ਹੈ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ, ਦੇਖੋ ਵੀ ਪਿਆਰੇ ਬੱਚਿਓ, ਵੀ ਇਹੀ ਮੈਂ ਤੁਹਾਨੂੰ ਕਹਿਣਾ ਚਾਹੂੰਗੀ ਕਿ ਜਿੱਤ ਹਾਰ ਤਾਂ ਦੇਖੋ ਬਣੀ ਆਈ ਹੈ ਤੇ ਬਾਕੀ ਜਿੱਤਣ ਵਾਲੀਆਂ ਟੀਮਾਂ ਨੂੰ ਵਧਾਈ ਔਰ ਜਿਹੜੀਆਂ ਪਿੱਛੇ ਰਹਿ ਜਾਣਗੀਆਂ ਉਹਨਾਂ ਟੀਮਾਂ ਨੂੰ ਵੀ ਮੇਰੇ ਵੱਲੋਂ ਇਹੀ ਕਹਿਣਾ ਹੈ ਕਿ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਆਪਾਂ ਅੱਜ ਹਾਰੇ ਹਾਂ ਤਾਂ ਕੱਲ੍ਹ ਨੂੰ ਜਿੱਤਾਂਗੇ ਵੀ, ਕੋਈ ਹੌਸਲਾ ਨਹੀਂ ਛੱਡਣਾ। ਤੇ ਬਾਕੀ ਤੁਸੀਂ ਇਸ ਮੁਕਾਮ ਤੱਕ ਪਹੁੰਚੇ, ਖੇਡ ਦੇ ਮੈਦਾਨ ਵਿੱਚ ਆਏ ਹੋ, ਤਾਂ ਇਹੀ ਬਹੁਤ ਵੱਡੀ ਤੁਹਾਡੇ ਲਈ ਉਪਲਬਧੀ ਹੈ।
ਮੈਂ ਪ੍ਰੈਜ਼ੀਡੈਂਟ ਪੰਜਾਬ ਰੌਕ ਬਾਲ ਐਸੋਸੀਏਸ਼ਨ ਪੰਜਾਬ, ਤੇ ਜਿਹੜਾ ਅੱਜ ਅਸੀਂ ਆਯੋਜਨ ਕਰਦੇ 11 ਤੇ 12 ਦਾ, ਤੇ ਇਹਦੇ ਵਿੱਚ ਪੰਜਾਬ ਭਰ ਤੋਂ ਸਾਡੇ ਕੋਲ 150-200 ਬੱਚਾ ਆਇਆ, 12-13 ਸਟੇਟ ਡਿਸਟ੍ਰਿਕਟ ਆਏ ਨੇ ਸਾਡੇ ਕੋਲ, ਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਆ। ਇਹ ਸਾਡੀ ਗੇਮ ਹੈ, ਇਹ ਵਾਲੀਬਾਲ ਵਾਂਗੂ ਬਹੁਤ ਅੱਛੀ ਗੇਮ ਹੈ ਤੇ ਉਹਦੀ ਭੈਣ ਹੈ ਗੇਮ ਵਾਲੀਬਾਲ, ਬਹੁਤ ਇੰਟਰਸਟਿੰਗ ਗੇਮ ਬਣਾਈ ਆ। ਤੇ ਇਸ ਕਰਕੇ ਅੱਜ ਅਸੀਂ ਬੱਚਿਆਂ ਨੂੰ ਉਤਸ਼ਾਹਤ ਕਰਨ ਲਈ ਇੱਥੇ ਪੰਜਾਬ ਲੁਧਿਆਣੇ ਦੇ ਵਿੱਚ ਮੁੰਡੀਆਂ ਸਕੂਲ ਦੇ ਵਿੱਚ ਜਿਹੜਾ ਮੈਚ ਕਰਾਇਆ, ਬੱਚਿਆਂ ਨੂੰ ਦਿਖਾਉਣ ਲਈ, ਮੋਟੀਵੇਟ ਕਰਨ ਲਈ ਅਸੀਂ ਟੂਰਨਾਮੈਂਟ ਕਰਾ ਰਹੇ ਨੇ ਕਿ ਬੱਚਿਆਂ ਨੂੰ ਗੇਮ ਖੇਡਣਗੇ ਤੇ ਬੱਚਿਆਂ ਨੂੰ ਪਤਾ ਲੱਗੂਗਾ। ਇਸ ਕਰਕੇ ਤੇ ਨਸ਼ਿਆਂ ਦੂਰ ਰਹਿਣਗੇ। ਤੇ ਮੈਂ ਮੀਡੀਆ ਦਾ ਵੀ ਤੁਹਾਡਾ ਬਹੁਤ ਧੰਨਵਾਦ ਕਰਦਾ। ਸਾਡੇ ਜਿਹੜੇ ਕਮੇਟੀ GK state ਦੇ ਸ਼ੇਰ ਸਿੰਘ ਜੀ, ਸਾਡੇ ਪੁਰੀ ਸਾਹਿਬ, ਇਹਨਾਂ ਸਾਡਾ ਬਹੁਤ ਸਹਿਯੋਗ ਦਿੱਤਾ। ਮੈਂ ਛਾਪਾ ਜੀ ਦਾ, ਸਾਡੇ ਹਰਵਿੰਦਰ ਸਿੰਘ ਜੀ, ਸਾਰੇ ਜਿੰਨੇ ਵੀ ਸਾਡੇ ਕੋਲ, ਪਰਮਵੀਰ ਮੈਡਮ ਜੀ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਇਆ, ਇਹਨਾਂ ਦੇ ਮੈਂ ਬਹੁਤ ਧੰਨਵਾਦ ਕਰਦਾ ਕਿ ਮੈਂ ਵੀ ਇੰਟਰਨੈਸ਼ਨਲ ਵਾਲੀਬਾਲ ਪਲੇਅਰ ਰਿਹਾ, ਮੈਂ ਰਿਟਾਇਰ ਹੋਇਆ SP, ਤੇ ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਮੇਰੇ ਕੋਲ ਹੁਨਰ ਆ ਮੈਂ ਬੱਚਿਆਂ ਨੂੰ ਵੰਡ ਸਕਾਂ। ਮੈਂ ਇੱਥੇ ਬੱਚਿਆਂ ਨੂੰ ਫ੍ਰੀ ਸੇਵਾ ਕਦੇ ਕਰਾਉਣਾ ਮੁੰਡੀਆਂ ਸਮਾਰਟ ਸਕੂਲ ਦੇ ਵਿੱਚ। ਮੇਰੇ ਬੱਚੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੇ ਖੇਡ ਚੁੱਕੇ ਨੇ ਤੇ ਬਹੁਤ ਵਧੀਆ ਜੋਬ ਤੇ ਪਹੁੰਚ ਚੁੱਕੇ ਨੇ। ਤੇ ਮੈਂ ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਬੱਚਿਆਂ ਨੂੰ ਆਪਣੇ ਨੂੰ ਸਕੂਲ ਦੇ ਬਾਅਦ ਗਰਾਊਂਡ ਨਾਲ, ਖੇਡਾਂ ਬਾਅਦ ਬਹੁਤ ਜ਼ਰੂਰ ਨਾਲ ਜ਼ਰੂਰ ਜੋੜਨਾ ਉਹਨਾਂ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।